ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਅੱਜ ਆਪਾਂ ਕੋਈ ਬਚਨ ਕਰਾਂਗੇ। ਆ ਪਹਿਲਾਂ ਤੁਸੀਂ ਵੀਡੀਓ ਸੁਣੋ।
ਰਹਿਤ ਹੋਈ ਆ, ਇੱਕੋ ਰਹਿਤ ਆ, ਸਗਲ ਜਨਾਂ ਕੀ ਆਤਮ ਰਹਿਤ, ਠੀਕ ਆ।
ਆ ਜਿਹੜਾ ਸਿੰਘ ਬੋਲ ਰਿਹਾ ਵਾ ਵੀਡੀਓ ਦੇ ਵਿੱਚ, ਇਹਦੀ ਜਰਾ ਦੋ ਬਚਨ ਸੁਣ ਲਓ, ਫਿਰ ਉਸ ਤੋਂ ਬਾਅਦ ਆ ਬਚਨ ਕਰਦੇ ਆ।
ਰਹਿਤ ਆਤਮਾ ਦੇ ਲੈਵਲ ਤੇ ਆ, ਮਰਿਆਦਾ ਜਿਹੜੀ ਸਰੀਰ ਦੇ ਲੈਵਲ ਤੇ ਆ, ਸਿਚੁਏਸ਼ਨ ਦੇ ਲੈਵਲ ਤੇ ਆ, ਬਦਲ ਸਕਦੀ ਆ, ਹਨਾ। ਇਸ ਤਰ੍ਹਾਂ ਹੀ ਕੋਈ ਖੇਡ ਵਰਤੀ ਹੋਊਗੀ, ਜਿਵੇਂ ਸਾਨੂੰ ਵੱਡਿਆਂ ਨੇ ਦੱਸਿਆ ਕਿ ਭਾਈ ਜਦੋਂ ਮੁਸਲਾਂ ਮੁਸਲਾਂ ਦਾ ਸਮਾਂ ਸੀਗਾ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਛੋਟੀਆਂ ਜਾਤਾਂ ਕਰਕੇ ਕਿਹਾ ਜਾਂਦਾ ਆ, ਠੀਕ ਆ, ਜਿਨ੍ਹਾਂ ਨੂੰ ਚੌਥੇ ਪੌੜੀਏ ਕਿਹਾ ਜਾਂਦਾ, ਚੂੜੇ ਕਿਹਾ ਜਾਂਦਾ, ਕਿਸੇ ਨੂੰ ਚਮਾਰ ਕਿਹਾ ਜਾਂਦਾ, ਕਿਸੇ ਨੂੰ ਘੁਮਾਰ ਕਿਹਾ ਜਾਂਦਾ, ਬੁੱਢੇ ਦਲ ਦੇ ਵਿੱਚ।
ਇਹ ਦੱਸ ਰਿਹਾ ਕਿ ਬੁੱਢੇ ਦਲ ਦੇ ਵਿੱਚ ਰਹਿ ਕੇ ਸਾਨੂੰ ਇਹ ਸਿੱਖਿਆ ਦਿੱਤੀ ਗਈ ਹੈ ਕਿ ਜਿਹੜੇ ਇਹ ਚੌਥੇ ਪੌੜੀਏ ਹਨ, ਹੋਰ ਅੱਗੇ ਚੱਲ ਰਿਹਾ ਵਾ ਵੀ ਤਿਰਸਕਾਰ ਵਾਲੇ ਉਹ ਲਫ਼ਜ਼ ਬੋਲ ਰਿਹਾ ਜਿਹੜੇ ਵੀ ਨਿੰਦਣਯੋਗ ਹਨ, ਜਿਨ੍ਹਾਂ ਨੂੰ ਭਾਰਤ ਦਾ ਸੰਵਿਧਾਨ ਵੀ ਨਹੀਂ ਮੰਨਦਾ, ਉਹਨਾਂ ਲਫ਼ਜ਼ਾਂ ਦੇ ਰਹਿ ਤੇ ਗੱਲ ਕਰ ਰਿਹਾ ਕਿ ਇਹ ਜਿਹੜੇ mazhabi Sikh ਸੀ, ਚਮਿਆਰ Sikh ਸੀ, ਘੁਮਿਆਰ Sikh ਸੀ, ਇਹ ਜਾ ਕੇ ਉਸ ਵੇਲੇ ਮੁਸਲਮਾਨਾਂ ਦੇ ਨਾਲ ਰਲ ਗਏ, ਉਹਨਾਂ ਦੀ ਸ਼ਾਇਦ ਇਹਨਾਂ ਮਦਦ ਕੀਤੀ ਤੇ ਇਸ ਕਰਕੇ ਇਹਨਾਂ ਦਾ ਜਿਹੜਾ ਬਾਟਾ ਉਹ ਵੱਖਰਾ ਕੀਤਾ ਗਿਆ। ਮੈਂ ਇਸ ਵੀਰ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਇਹ ਜਿਹੜੇ ਕੁੱਤੇ ਛੱਡੇ ਹੋਏ ਆ ਨਾ, ਕੁਝ ਜਾਤ ਹੰਕਾਰੀ ਪੰਥ ਦੇ ਜਿਹੜੇ ਠੇਕੇਦਾਰ ਬਣੇ ਆ, ਉਹਨਾਂ ਨੇ ਕੁਝ ਕੁੱਤੇ ਛੱਡੇ ਹੋਏ ਆ ਜਿਨ੍ਹਾਂ ਦਾ ਅਸੀਂ ਸਖਤ ਨੋਟਿਸ ਲਵਾਂਗੇ ਤੇ ਇਹਨਾਂ ਨੂੰ ਵੇਲੇ ਕੁ ਵੇਲੇ ਜਿੱਥੇ ਵੀ ਇਹ ਸਾਡੇ ਨਾਲ ਆ ਕੇ ਚਰਚਾ ਕਰ ਲੈਣ। ਜੇ ਆਪਾਂ ਅੱਜ ਇਹ ਗੱਲ ਕਹਿ ਰਹੇ ਆ ਤੇ ਬਦਾਵਾ ਤੇ ਨਹੀਂ ਸੀ ਅਸੀਂ ਲਿਖਿਆ, ਬਦਾਵਾ ਤੇ ਤੁਸੀਂ ਲਿਖਿਆ ਸੀ, ਤੁਸੀਂ ਤੇ ਪੰਥ ਦੇ ਵਿੱਚੋਂ ਕੱਢੇ ਨਹੀਂ ਗਏ, ਤੁਸੀਂ ਤੇ ਪੰਥ ਦੇ ਵਿੱਚ ਹੀ ਜੇ, ਤੁਹਾਨੂੰ ਤੇ ਪੰਥ ਨੇ ਫੇਰ ਵੀ ਆਪਣਾ, ਤੁਸੀਂ ਪੰਥ ਤੇ ਕਬਜ਼ਾ ਕਰਕੇ ਬੈਠੇ ਜੇ ਤੇ ਬਦਾਵਾ ਵੀ ਆਪਾਂ ਹੀ ਲਿਖਣ ਵਾਲੇ ਆ। ਫਿਰ ਜੇ ਆਪਾਂ ਨਵਾਬੀ ਲਈ ਆ, ਨਵਾਬ ਕਪੂਰ ਸਿੰਘ ਨੂੰ ਨਵਾਬੀ ਲੈ ਕੇ ਦਿੱਤੀ, ਉਹ ਕਿੱਥੋਂ ਆਈ ਸੀ? ਉਹ ਵੀ ਤੇ ਮੁਗਲਾਂ ਕੋਲੋਂ ਆਈ ਸੀ। ਜੱਸਾ ਸਿੰਘ ਰਾਮਗੜ੍ਹੀਆ ਦੀਨਾ ਬੇਗ ਨਾਲ ਰਲਿਆ ਸੀ, ਉਹਨਾਂ ਦਾ ਤੇ ਬਾਟਾ ਵੱਖਰਾ ਨਹੀਂ ਕੀਤਾ। ਇਹ ਜਿਹੜੀਆਂ ਨਾ, ਜਿਹੜੇ ਅਸਲ 'ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਨਾ, ਤੁਮ Rangrete Guru ke bete ਰਹੋ ਪੰਥ ਕੇ ਸੰਗ ਮੇਟੇ, ਇਹਨਾਂ ਨੂੰ ਇਹੋ ਹੀ ਡਰ ਆ ਕਿ ਜੇ ਕਿਤੇ ਇਹਨਾਂ ਨੂੰ ਆਪਾਂ ਹੋਰ ਤਿਰਸਕਾਰ ਕਰਦੇ, ਉਹਨਾਂ ਨੂੰ ਤਰਕਾਰ ਦੇ ਜਿਹੜੇ ਲਫ਼ਜ਼ ਬੋਲਦੇ ਨਾ, ਵੀ ਇਹ ਜਿਹੜੇ ਆ ਇਹਨਾਂ ਨੂੰ ਗੁਰੂ ਕੇ ਬੇਟੇ ਹੋਣ ਦਾ ਅਸਲ 'ਚ ਇਹਨਾਂ ਨੂੰ ਡਰ ਇਹੋ ਹੀ ਸਤਾਉਂਦਾ ਰਹਿੰਦਾ ਵੀ ਜਿਹੜੇ ਬੇਟੇ ਆ ਉਹੋ ਹੀ ਅਸਲ ਵਾਰਸ ਹੁੰਦੇ ਆ, ਉਹੋ ਹੀ ਪੰਥ ਦੇ ਮਾਲਕ ਆ, ਵੀ ਕਿਤੇ ਇਹ ਕਿਤੇ ਅੱਗੇ ਨਾ ਆ ਜਾਣ, ਅੱਗੇ ਨਾ ਆ ਜਾਣ। ਉਹ ਜਿਹੜੀਆਂ ਗੱਲਾਂ ਹੁਣ ਸਮਝ ਲਓ ਬੀਤ ਗਈਆਂ ਨੇ। ਇਹ ਹੁਣ ਜਿਹੜਾ ਨਾ ਪੰਥ ਜਾਗ ਚੁੱਕਾ ਵਾ ਤੇ ਪੰਥ ਗੁਰੂ ਗੋਬਿੰਦ ਸਿੰਘ ਦਾ, ਤੇ ਗੁਰੂ ਗੋਬਿੰਦ ਸਿੰਘ ਨੇ ਛਾਤੀ ਨਾਲ ਜਿਨ੍ਹਾਂ ਨੂੰ ਲਾਇਆ ਉਹ ਸਾਰੇ ਜਾਣਦੇ ਆ ਵੀ ਛਾਤੀ ਨਾਲ ਕਿੰਨਾਂ ਨੂੰ ਲਾਇਆ ਸੀ। ਤੇ ਇਹੋ ਜਿਹੀਆਂ ਜਿਹੜੀਆਂ ਤੁਸੀਂ ਗੱਲਾਂ ਕਰਦੇ ਜੇ ਨਾ ਵੀਰ, ਕਿਤੇ ਬਹਿ ਜਾ, ਬਹਿ ਕੇ ਤੈਨੂੰ ਸਮਝਾਉਂਦੇ ਆ। ਤੈਨੂੰ ਜਿਹੜਾ ਵੱਡਿਆਂ ਨੇ ਦੱਸਿਆ ਨਾ, ਤੈਨੂੰ ਅਸੀਂ ਵੀ ਜਿਹੜਾ ਸਾਡੇ ਵੱਡਿਆਂ ਨੇ ਸਾਨੂੰ ਦੱਸਿਆ ਕਿ ਤੁਸੀਂ ਕਿਸ ਤਰ੍ਹਾਂ ਭੱਜੇ ਜੇ, ਕਿਸ ਤਰ੍ਹਾਂ ਤੁਸੀਂ ਗੁਰੂ ਸਾਹਿਬ ਨੂੰ ਧੋਖੇ ਦਿੱਤੇ ਆ ਥਾਂ ਥਾਂ ਤੇ, ਅਸੀਂ ਤੈਨੂੰ ਉਹ ਦੱਸਾਂਗੇ। ਤੇ ਫਿਰ ਤੁਹਾਨੂੰ ਤੇ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ ਪੰਥ ਦੇ ਵਿੱਚੋਂ ਬਾਹਰ ਹੋ ਜਾਓ, ਕਿਉਂਕਿ ਥਾਂ ਥਾਂ ਤੇ ਘੋੜੇ ਦੀਆਂ ਵਾਗਾਂ ਤੁਸੀਂ ਫੜ ਰਹੇ ਜੇ, ਗੁਰੂ ਸਾਹਿਬ ਕੋਲੋਂ ਤਨਖਾਹਾਂ ਤੁਸੀਂ ਮੰਗ ਰਹੇ ਜੇ, ਅਸੀਂ ਥੋੜ੍ਹੀ ਮੰਗੀਏ ਤੇ ਤੁਸੀਂ ਸਾਨੂੰ ਹੀ ਤਿਰਸਕਾਰ ਕਰਦੇ ਜੇ, ਲੋਕਾਂ ਨੂੰ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਜੇ ਵੀ ਜਿਹੜੇ ਗੁਰੂ ਕੇ ਬੇਟੇ ਆ ਉਹ ਗੁਰੂ ਵਾਲੇ ਨਹੀਂ, ਤੇ ਜਿਹੜੇ ਤੁਸੀਂ ਗੁਰੂ ਵਾਲੇ ਜੇ, ਜਿਹੜੇ ਆਪਣਾ ਬਦਾਵੇ ਦੇ ਦੇ ਭੱਜੇ ਜੇ, ਜਿਹੜੇ ਆਪਣੇ ਗੁਰੂ ਸਾਹਿਬ ਦੇ ਘੋੜੇ ਦੀਆਂ ਵਾਗਾਂ ਫੜਦੇ ਰਹੇ ਜੇ। ਇਸ ਕਰਕੇ ਇਹੋ ਜਿਹੀ ਮੁਗਲਾਂ ਦੀ ਜਿਹੜੀ ਆ ਉਹ ਆਈਨ ਮੰਨ ਲਈ ਤੇ ਇਹਨਾਂ ਨੂੰ ਉਹਨਾਂ ਨੇ ਥੁੱਕ ਕੇ ਚਟਾਇਆ।
ਇਹਨਾਂ ਨੇ
ਤੇ ਤੇਰਾ ਕਿਹੜਾ ਉੱਥੇ ਵੱਡਾ ਵਡੇਰਾ ਖਲੋਤਾ ਸੀ ਜਿਹੜਾ, ਤੇ ਨਾਲੇ ਜੇ ਫਿਰ ਥੁੱਕ ਕੇ ਹੀ ਚੱਟ ਗਏ ਸੀ, ਜੇ ਉਹਨਾਂ ਈਨ ਹੀ ਮੰਨ ਲਈ ਸੀ, ਤੇ ਅਕਾਲ ਤਖਤ ਤੇ ਜਦੋਂ ਇਹਨਾਂ ਨੇ ਧੋਖੇ ਨਾਲ ਚਿੱਠੀ ਪਾ ਕੇ ਸੱਦਿਆ ਉਹਨਾਂ ਨੂੰ, ਤੇ ਉਹਦੇ ਭੱਜੇ ਆਏ ਨੰਗੇ ਪੈਰੀਂ ਤੇ ਅਸੀਂ ਅਕਾਲ ਤਖਤ ਦੇ ਤਾਬਿਆਦਾਰ ਆਂ, ਤਾਬਿਆ ਥੱਲੇ ਆਂ। ਤੇ ਅਕਾਲ ਤਖਤ ਤੇ ਆਇਆਂ ਨੂੰ 1764 ਦੇ ਵਿੱਚ ਬਾਬਾ ਵੀਰ ਸਿੰਘ ਤੇ ਉਹਦੇ 500 ਘੋੜਸਵਾਰਾਂ ਦੇ ਜਿਹੜੇ ਕੁਝ ਰਾਮ ਰੌਣੀ ਦੇ ਕਿਲ੍ਹੇ ਦੇ ਵਿੱਚ ਰੋਕਿਆ ਗਿਆ। ਤੇ ਉੱਥੇ ਤੁਸੀਂ ਕਿਹਾ ਵੀ ਪੰਜ ਸਿੰਘ ਤੁਸੀਂ ਆ ਜਾਓ, ਪੰਜ ਸਿੰਘ ਉੱਥੇ ਆ ਕੇ ਤੇ ਬਚਨ ਕਰ ਲਓ। ਤੇ ਜਦੋਂ ਬਾਬਾ ਵੀਰ ਸਿੰਘ ਨੂੰ ਇੰਨੀ ਗੱਲ ਪੁੱਛੀ ਗਈ ਵੀ ਤੁਸੀਂ ਤੈਮੂਰ ਨਾਲ ਰਲੇ ਜੇ ਤੇ ਤੁਸੀਂ ਉੱਥੇ ਹਲਾਲ ਮਾਸ ਖਾਧਾ, ਤੇ ਉਹਨਾਂ ਨੇ ਉੱਥੇ ਸਪਸ਼ਟੀਕਰਨ ਆਪਣਾ ਦਿੱਤਾ ਤੇ ਨਾਲੇ ਜਿਹੜੇ ਨਜ਼ਰਾਨੇ ਤੇ ਤੋਹਫੇ ਲਿਆਂਦੇ ਸੀ ਉਹ ਭੇਟ ਕੀਤੇ ਅਕਾਲ ਤਖਤ ਸਾਹਿਬ ਨੂੰ। ਤੇ ਉਸ ਵੇਲੇ ਤੁਹਾਡੇ ਜਿਹੜੇ ਉੱਥੇ ਲੁਕੇ ਹੋਏ, ਉਸ ਵੇਲੇ ਅਕਾਲ ਤਖਤ ਸਾਹਿਬ ਇਹ ਬਿਲਡਿੰਗ ਨੁਮਾ ਅਕਾਲ ਤਖਤ ਸਾਹਿਬ ਨਹੀਂ ਸੀ, ਉੱਥੇ ਥੜਾ ਸੀ ਤੇ ਥੜੇ ਤੇ ਬੈਠ ਕੇ ਬਚਨ ਹੁੰਦੇ ਸੀ ਤੇ ਜਿਹੜੇ ਥੜੇ ਦੇ ਦੁਆਲੇ ਬੁੰਗੇ ਸੀ ਉਹਨਾਂ ਦੇ ਵਿੱਚੋਂ ਤੁਸੀਂ ਗੋਲੀ ਚਲਾ ਕੇ ਤੇ ਬਾਬਾ ਵੀਰ ਸਿੰਘ ਨੂੰ ਸ਼ਹੀਦ ਕੀਤਾ। ਫਿਰ ਤੁਹਾਨੂੰ ਐਡਾ ਡਰ ਕਾਹਦਾ ਸੀ ਬਾਬੇ ਵੀਰ ਸਿੰਘ ਦਾ ਜਿਹੜਾ ਉਹਨੂੰ ਤੁਸੀਂ ਸ਼ਹੀਦ ਕਰ ਦਿੱਤਾ? ਜੇ ਤੁਹਾਨੂੰ ਉਹਦਾ ਦੂਸਰਾ ਮਾਰਾ ਇਹੋ ਹੀ ਲੱਗਦਾ ਸੀ ਵੀ ਉਹਨੇ ਈਨ ਹੀ ਮੰਨ ਲਈ, ਤੇ ਫਿਰ ਜਿਹਨੇ ਈਨ ਹੀ ਮੰਨ ਲਈ ਉਹਦਾ ਤੁਹਾਨੂੰ ਕੀ ਡਰ ਸੀ ਕਿ ਉਹਨੂੰ ਤੁਸੀਂ ਸ਼ਹੀਦ ਕਰ ਰਹੇ ਜੇ? ਉਹਦੇ ਜਿਹੜੇ ਘੋੜਸਵਾਰ ਸੀ ਰਾਮ ਰੌਣੀ ਦੇ ਕਿਲ੍ਹੇ ਦੇ ਵਿੱਚ ਰੋਕੇ ਹੋਏ, ਉਹਨਾਂ ਨੂੰ ਤੁਸੀਂ ਧੋਖੇ ਨਾਲ ਬੰਦੀ ਬਣਾ ਕੇ ਸ਼ਹੀਦ ਕਰਨਾ ਸ਼ੁਰੂ ਕੀਤਾ। ਉਹਨਾਂ ਦੇ ਵਿੱਚੋਂ ਹੀ ਆ ਜਿਹੜੇ ਬਚੇ ਸੀ, ਕੁਛ ਸ਼ਿਮਲੇ, ਕੁਛ ਸ੍ਰੀਨਗਰ, ਕੁਛ ਇੱਧਰ ਆਸਾਮ ਗੁਹਾਟੀ ਵੱਲ ਜਿਹੜੇ ਉਦੋਂ ਦੇ ਜਾ ਕੇ ਵਸੇ ਹੋਏ ਹਨ ਜਿਹੜੇ Sikh ਪਰਿਵਾਰ, ਉਹਨਾਂ ਦੇ ਹਾਲੇ ਤੱਕ ਸਿੱਖੀ ਨਹੀਂ ਛੱਡੀ, ਹਾਲੇ ਤੱਕ ਗੁਰੂ ਦੇ ਨਾਲ ਜੁੜੇ ਹੋਏ ਆ। ਤੁਸੀਂ ਤੇ ਆਪਣਾ ਇਹੋ ਜਿਹੀਆਂ ਕਰਤੂਤਾਂ ਕਰਨ ਵਾਲੇ ਤੇ ਤੁਸੀਂ ਮੁਗਲਾਂ ਦੇ ਨਾਲ ਰਲੇ ਹੋਏ, ਤੁਸੀਂ ਮੁਗਲਾਂ ਨਾਲ DNA ਤੁਹਾਡਾ ਰਲਦਾ ਤੇ ਕਹਿੰਦੇ ਤੁਸੀਂ ਦੂਜਿਆਂ ਨੂੰ ਜੇ। ਇਹੋ ਜਿਹੀਆਂ ਹਰਕਤਾਂ ਬਿਲਕੁਲੋਂ ਬੰਦ ਕਰੋ। ਤੁਹਾਨੂੰ ਇਹ ਤਾੜਨਾ ਜੇ, ਕਿਉਂਕਿ ਤੂੰ ਵਾਰ-ਵਾਰ, ਤੇਰੀਆਂ ਅੱਗੇ ਵੀ ਕਈ ਵੀਡੀਓ ਆਈਆਂ, ਤੂੰ ਇਹੋ ਜਿਹੀਆਂ ਜਿਹੜੀਆਂ ਸਾਡੇ ਤੇ ਨਿਸ਼ਾਨਾ, ਕਦੀ ਚੌਥੇ ਪੌੜੀਏ, ਕਦੀ ਚੂੜ੍ਹੇ, ਕਦੀ ਇਹੋ ਜਿਹੀਆਂ ਜਿਹੜੀਆਂ ਸ਼ਰਾਰਤਾਂ ਕਰਦਾ, ਇਹ ਤੈਨੂੰ ਬਿਲਕੁਲ ਬੰਦ ਕਰਨੀਆਂ ਪੈਣੀਆਂ। ਹਰਕਤਾਂ ਤੋਂ ਬਾਜ਼ ਆਓ। ਜਿਹੜੇ ਕੁੱਤੇ ਚਾਰ ਪੰਜ ਛੱਡੇ ਆ, ਇਹਨਾਂ ਦਾ ਅਸੀਂ ਸਖਤ ਨੋਟਿਸ ਲਵਾਂਗੇ। ਜੇ ਕਿਤੇ ਵਿਚਾਰ ਚਰਚਾ ਕਰਨੀ ਤੇ ਬਹਿ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।